ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਪੇੜੇ। ਇਹ ਰਕਸ਼ਾ ਬੰਧਨ ਤੇ ਬਣਾਵਾਂਗੇ ਆਪਾਂ। ਸਭ ਤੋਂ ਪਹਿਲਾਂ ਫਰਾਈ ਪੈਨ ਲਵਾਂਗੇ ਤੇ ਉਸ ਦੇ ਵਿੱਚ 1.5 ਕੜਛੀ ਦੇਸੀ ਘਿਓ ਦੀ ਪਾ ਕੇ ਉਸ ਨੂੰ ਗਰਮ ਕਰਾਂਗੇ। ਜਦੋਂ ਦੇਸੀ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਆਪਾਂ ਜਿਹੜੀ ਗੈਸ ਦੀ ਫਲੇਮ ਆ ਉਹਨੂੰ ਲੋ ਕਰ ਦੇਵਾਂਗੇ। ਮੈਂ ਇਸ ਦੇ ਵਿੱਚ ਸੁੱਕਾ ਦੁੱਧ ਵਰਤੋਂ ਵਿੱਚ ਲਿਆਵਾਂਗੀ। ਇਹ ਉੱਤਮ ਕੰਪਨੀ ਦਾ ਹੈ। ਮੈਂ ਇੱਕ ਕਟੋਰੀ ਸੁੱਕਾ ਦੁੱਧ ਲਿਆ ਏ ਤੇ ਇਸ ਨੂੰ ਹਲਕਾ ਹਲਕਾ ਰੋਸਟ ਕਰਾਂਗੇ। ਜਿਹੜੀ ਫਲੇਮ ਆ ਉਹ ਆਪਾਂ ਘੱਟ ਹੀ ਰੱਖਣੀ ਆ। ਜ਼ਿਆਦਾ ਫਲੇਮ ਦੇ ਨਾਲ ਕੀ ਆ, ਇਹਦੇ ਨੀਚੇ ਲੱਗਣ ਦਾ ਡਰ ਰਹਿੰਦਾ। ਇਸ ਨੂੰ ਆਪਾਂ ਹਲਕੇ ਹੱਥ ਦੇ ਨਾਲ ਲਗਾਤਾਰ ਹਿਲਾਉਂਦੇ ਜਾਵਾਂਗੇ ਤੇ ਜਦੋਂ ਤੱਕ ਇਸ ਦੇ ਵਿੱਚੋਂ ਮਿੱਠੀ ਮਿੱਠੀ ਖੁਸ਼ਬੂ ਆਉਣ ਲੱਗ ਜਾਵੇਗੀ, ਉਦੋਂ ਤੱਕ ਆਪਾਂ ਇਸ ਨੂੰ ਜਿਹੜਾ ਕੀ ਆ ਭੁੰਨਾਂਗੇ। ਇਸ ਦਾ ਜਿਹੜਾ ਕਲਰ ਆ ਉਹ ਹਲਕਾ ਜਿਹਾ ਚੇਂਜ ਵੀ ਹੋ ਸਕਦਾ। ਤੁਸੀਂ ਦੇਖੋਗੇ ਕਿ ਮੈਂ ਜਦੋਂ ਫਲੇਮ ਜ਼ਿਆਦਾ ਲੱਗ ਰਹੀ ਆ ਤਾਂ ਜਿਹੜਾ ਫਰਾਈ ਪੈਨ ਆ ਉਹ ਹੱਥ 'ਚ ਫੜ ਕੇ ਥੋੜ੍ਹਾ ਉੱਪਰ ਚੁੱਕਿਆ ਤਾਂ ਕਿ ਜਿਹੜਾ ਇਹ ਨੀਚੇ ਨਾ ਲੱਗੇ। ਇਹ ਲੋ ਫਲੇਮ ਦੇ ਉੱਤੇ ਵੀ ਬਹੁਤ ਜਲਦੀ ਭੁੱਜ ਜਾਂਦਾ ਹੈ। ਇਸ ਨੂੰ ਹਿਲਾਉਂਦੇ ਰਹਾਂਗੇ ਤੇ ਹਲਕੇ ਹੱਥ ਨਾਲ ਜਿਹੜੀਆਂ ਇਹਦੀਆਂ ਗੰਢਾਂ ਨੇ ਉਹਨਾਂ ਸਾਰੀਆਂ ਨੂੰ ਆਪਾਂ ਭੰਨਾਂਗੇ। ਭੰਨਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ ਤੇ ਲਗਾਤਾਰ ਹਿਲਾਉਂਦੇ ਜਾਵਾਂਗੇ। ਇਸ ਤਰ੍ਹਾਂ ਕੀ ਹੈ, ਤੁਸੀਂ ਜਿਹੜੀ ਰਕਸ਼ਾ ਬੰਧਨ ਦੀ ਮਠਿਆਈ ਆ ਉਹ ਘਰ 'ਚ ਤਿਆਰ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਹਾਫ ਕਟੋਰੀ ਹੈ ਜਿਹੜਾ ਨਾਰੀਅਲ ਦਾ ਬੁਰਾਦਾ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਜਿਹੜਾ ਇਹਦੀ ਹਲਕੀ ਹਲਕੀ ਜਿਹੀ ਖੁਸ਼ਬੂ ਆ ਨਾਰੀਅਲ ਦੀ, ਉਹ ਆਉਣ ਲੱਗ ਜਾਵੇਗੀ। ਤੁਸੀਂ ਚਾਹੋ ਤਾਂ ਇਸ ਨੂੰ ਫਲੇਮ ਨੂੰ ਬੰਦ ਕਰਕੇ ਜਿਹੜਾ ਮਿੱਠਾ ਉਹ ਨੀਚੇ ਉਤਾਰ ਕੇ ਵੀ ਪਾ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਇੱਛਾ ਲੋੜ ਦੇ ਮੁਤਾਬਿਕ ਆ ਜਿਹੜਾ ਉਹ ਦੁੱਧ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਕ ਕੱਪ ਦੁੱਧ ਦਾ ਲਿਆ ਸੀ, ਜਿਸ ਦੇ ਵਿੱਚੋਂ ਕੀ ਆ ਹਾਫ ਕੱਪ ਮੇਰਾ ਜਿਹੜਾ ਉਹ ਬਚ ਗਿਆ ਏ। ਦੁੱਧ ਦੀ ਜਿਹੜੀ ਕੁਆਂਟਿਟੀ ਆ ਉਹ ਬਹੁਤ ਥੋੜ੍ਹੀ ਲੱਗਦੀ ਹੈ ਇਹਦੇ ਵਿੱਚ। ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਵਾਂਗੇ। ਹੁਣ ਆਪਾਂ ਇਸ ਨੂੰ ਉਦੋਂ ਤੱਕ ਹਿਲਾਵਾਂਗੇ ਜਦੋਂ ਤੱਕ ਕੀ ਹੈ ਜਿਹੜਾ ਦੁੱਧ ਆ ਪੂਰੀ ਤਰ੍ਹਾਂ ਇਸ ਦੇ ਵਿੱਚ ਸੁੱਕ ਨਹੀਂ ਜਾਂਦਾ ਤੇ ਜਿਹੜਾ ਬੈਟਰ ਆ ਉਹ ਸਖਤ ਨਹੀਂ ਹੋ ਜਾਂਦਾ। ਇਸ ਨੂੰ ਲਗਾਤਾਰ ਹਾਈ ਫਲੇਮ ਦੇ ਉੱਤੇ ਆਪਾਂ ਹਿਲਾ ਕੇ ਇਹਦਾ ਸਾਰਾ ਜਿਹੜਾ ਮੋਇਸਚਰ ਆ ਉਹ ਖਤਮ ਕਰਾਂਗੇ। ਇਸ ਨੂੰ ਲਗਾਤਾਰ ਹਿਲਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦੁੱਧ ਪਾਉਣ ਤੋਂ ਬਾਅਦ ਬੈਟਰ ਪਤਲਾ ਹੋਇਆ ਸੀ, ਉਹ ਹੁਣ ਥਿੱਕ ਹੋਣ ਲੱਗ ਗਿਆ। ਤੇ ਇਸ ਸਟੇਜ ਦੇ ਉੱਤੇ ਆਪਾਂ ਇਸ ਦੇ ਵਿੱਚ ਜਿਹੜੀ ਪੀਸੀ ਹੋਈ ਚੀਨੀ ਆ ਉਹ ਪਾਵਾਂਗੇ। ਮੈਂ ਹਾਫ ਕਟੋਰੀ ਪੀਸੀ ਹੋਈ ਚੀਨੀ ਲਈ ਆ ਤੇ ਇਹਨੂੰ ਵੀ ਇਸ ਬੈਟਰ ਦੇ ਵਿੱਚ ਹੀ ਪਾਵਾਂਗੇ। ਇਹ ਫਲੇਮ ਦੇ ਉੱਪਰ ਪਾਉਣ ਦੇ ਨਾਲ ਕੀ ਆ, ਜਿਹੜਾ ਇਹਦੇ ਵਿੱਚੋਂ ਜੋ ਵੀ ਮੋਇਸਚਰ ਨਿਕਲਦਾ, ਜਿਸ ਦੇ ਨਾਲ ਬੈਟਰ ਜਿਹੜਾ ਥੋੜ੍ਹਾ ਪਤਲਾ ਲੱਗਣ ਲੱਗ ਜਾਂਦਾ, ਇਹ ਉੱਪਰ ਪਾਉਣ ਦੇ ਨਾਲ ਇਹ ਆ ਵੀ ਇਹਦਾ ਜਿਹੜਾ ਮੋਇਸਚਰ ਆ ਉਹ ਉੱਪਰ ਹੀ ਖਤਮ ਹੋ ਜਾਂਦਾ ਫਲੇਮ ਦੇ ਨਾਲ।
ਇਸ ਨੂੰ ਹਿਲਾ ਕੇ ਚੰਗੀ ਤਰ੍ਹਾਂ ਇਸ ਨੂੰ ਫਿਰ ਤੋਂ ਜਿਹੜਾ ਇਹਦਾ ਮੋਇਸਚਰ ਆ, ਉਸ ਨੂੰ ਖਤਮ ਕਰਾਂਗੇ। ਇਹ ਜਿਹੜੀ ਮਠਿਆਈ ਆ, ਆਪਾਂ ਹਾਫ ਆਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ। ਇਸ ਨੂੰ ਮਿੱਠੀ ਮਿੱਠੀ ਅੱਗ ਦੇ ਉੱਤੇ ਭੁੰਨਦੇ ਜਾਵਾਂਗੇ ਤੇ ਲਗਾਤਾਰ ਹਿਲਾ ਕੇ ਆਪਾਂ ਇਹਦਾ ਜਿਹੜਾ ਬੈਟਰ ਆ, ਉਹਨੂੰ ਗਾੜਾ ਕਰਾਂਗੇ। ਤੁਸੀਂ ਚਾਹੋ ਤਾਂ ਇਸ ਸਟੇਜ ਦੇ ਉੱਤੇ ਵੀ ਇਸ ਦੇ ਵਿੱਚ ਜਿਹੜੇ ਡਰਾਈ ਫਰੂਟਸ ਨੇ, ਉਹ ਪਾ ਸਕਦੇ ਹੋ, ਜਿਵੇਂ ਬਦਾਮ, ਕਾਜੂ ਤੇ ਕਿਸ਼ਮਿਸ਼, ਜਾਂ ਫਿਰ ਇੱਛਾ ਦੇ ਅਨੁਸਾਰ ਇਸ ਨੂੰ ਉਤਾਰ ਕੇ ਫਲੇਮ ਤੋਂ ਜਦੋਂ ਇਹ ਥਿਕ ਹੋ ਜਾਵੇ, ਫਿਰ ਇਸ ਨੂੰ ਠੰਡਾ ਕਰਨ ਤੋਂ ਬਾਅਦ ਵੀ ਆਪਾਂ ਇਹਦੇ ਵਿੱਚ ਜਿਹੜੇ ਇਹ ਡਰਾਈ ਫਰੂਟਸ ਨੇ ਮਿਕਸ ਕਰ ਸਕਦੇ ਹਾਂ। ਹੁਣ ਦੇਖੋ ਫਰੈਂਡਸ, ਮੈਂ ਦੋ ਇਲਾਇਚੀਆਂ ਲਈਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ ਉਹ ਇਸ ਦੇ ਵਿੱਚ ਪਾਈਆਂ ਨੇ। ਇਲਾਇਚੀ ਦਾ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਇਸ ਨੂੰ ਪਾਉਣ ਦੇ ਨਾਲ ਜਿਹੜੀ ਇਹਦੀ ਖੁਸ਼ਬੂ ਆ, ਉਹ ਬਹੁਤ ਵਧੀਆ ਹੋ ਜਾਂਦੀ ਹੈ ਤੇ ਅਲੱਗ ਜਿਹਾ ਹੀ ਟੇਸਟ ਆਉਣ ਲੱਗ ਜਾਂਦਾ। ਜਿਹੜੀ ਇਲਾਇਚੀ ਆ, ਉਹ ਇਹਦੇ ਟੇਸਟ ਨੂੰ ਵਧਾ ਦਿੰਦੀ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੈਂ ਕਿਸ਼ਮਿਸ਼ ਯੂਜ਼ ਕੀਤੀਆਂ ਨੇ, ਉਹ ਹੇਠਾਂ ਉਤਾਰਨ ਤੋਂ ਬਾਅਦ ਹੀ ਪਾਈਆਂ ਨੇ। ਜਦੋਂ ਬੈਟਰ ਚੰਗੀ ਤਰ੍ਹਾਂ ਠੰਡਾ ਹੋ ਜਾਵੇ ਤਾਂ ਆਪਾਂ ਇਸ ਦੇ ਵਿੱਚ ਕਿਸ਼ਮਿਸ਼ ਤੇ ਕਾਜੂ ਪਾਵਾਂਗੇ ਤੇ ਕਾਜੂ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਹੋਰ ਠੰਡਾ ਕਰਾਂਗੇ। ਜਿੰਨਾ ਆਪਾਂ ਬੈਟਰ ਨੂੰ ਠੰਡਾ ਕਰਾਂਗੇ, ਉਨੀ ਜ਼ਿਆਦਾ ਵਧੀਆ ਇਹਦੇ ਜਿਹੜੇ ਪੇੜੇ ਨੇ, ਉਹ ਬਣ ਕੇ ਤਿਆਰ ਹੋਣਗੇ। ਨਹੀਂ ਤਾਂ ਕੀ ਆ, ਜੇ ਆਪਾਂ ਥੋੜ੍ਹਾ ਜਿਹਾ ਗਰਮ ਦੇ ਬਣਾਉਂਦੇ ਹਾਂ ਤਾਂ ਇਹ ਹੱਥਾਂ ਨੂੰ ਚਿਪਕਦੇ ਰਹਿੰਦੇ ਹਨ ਤੇ ਪ੍ਰੋਪਰ ਸ਼ੇਪ ਵੀ ਨਹੀਂ ਦੇ ਆਉਂਦੇ। ਇਸ ਕਰਕੇ ਮੈਂ ਇਸ ਨੂੰ ਪੂਰੀ ਤਰ੍ਹਾਂ ਹਿਲਾ ਹਿਲਾ ਕੇ ਠੰਡਾ ਕੀਤਾ ਹੈ। ਤੁਸੀਂ ਚਾਹੋ ਤਾਂ ਇਸ ਨੂੰ ਫਰੀਜ਼ਰ ਦੇ ਵਿੱਚ ਵੀ ਰੱਖ ਕੇ ਜਿਹੜਾ ਠੰਡਾ ਕਰ ਸਕਦੇ ਹੋ, ਪਰ ਮੈਂ ਇਸ ਨੂੰ ਰੂਮ ਟੈਂਪਰੇਚਰ ਦੇ ਉੱਤੇ ਹੀ ਠੰਡਾ ਕੀਤਾ ਤੇ ਹਿਲਾ ਹਿਲਾ ਕੇ ਇਸ ਦਾ ਬੈਟਰ ਆ ਜਿਹੜਾ, ਉਹ ਹੋਰ ਥਿਕ ਹੋ ਜਾਂਦਾ। ਜਿਸ ਤਰ੍ਹਾਂ ਹਿਲਾਉਂਦੇ ਜਾਵਾਂਗੇ, ਠੰਡਾ ਕਰਦੇ ਜਾਵਾਂਗੇ, ਤਾਂ ਇਹਦਾ ਜਿਹੜਾ ਬੈਟਰ ਆ, ਉਹ ਸਖਤ ਹੁੰਦਾ ਜਾਏਗਾ ਤੇ ਤੁਸੀਂ ਪੇੜਿਆਂ ਨੂੰ ਚੰਗੀ ਤਰ੍ਹਾਂ ਸ਼ੇਪ ਕਰ ਸਕੋਗੇ। ਤੁਸੀਂ ਇਸ ਨੂੰ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ, ਰਾਊਂਡ ਦੇ ਵਿੱਚ ਵੀ ਤੇ ਸਕੁਐਰਲ ਦੇ ਵਿੱਚ ਵੀ, ਇਹ ਕਿਸੇ ਸ਼ੇਪ ਵਿੱਚ ਵੀ ਤੁਸੀਂ ਇਸ ਨੂੰ ਤਿਆਰ ਕਰ ਸਕਦੇ ਹੋ। ਜਿਹੜੇ ਪੇੜੇ ਨੇ, ਉਹ ਜ਼ਿਆਦਾਤਰ ਕੀ ਹੈ, ਰਾਊਂਡ ਸ਼ੇਪ ਵਿੱਚ ਹੀ ਹੁੰਦੇ ਨੇ। ਇਸ ਸਟੇਜ ਦੇ ਉੱਤੇ ਜੇਕਰ ਤੁਹਾਡੇ ਕੋਲ ਕੇਸਰ ਹੈ ਤਾਂ ਕੇਸਰ ਦੇ ਕੁਛ ਜਿਹੜੇ ਪੰਖੜੀਆਂ ਨੇ, ਉਹ ਇਹਦੇ ਉੱਤੇ ਆਪਾਂ ਲਗਾ ਸਕਦੇ ਹਾਂ। ਉਸ ਦੇ ਨਾਲ ਕੀ ਹੈ, ਜਿਹੜੀ ਇਹਦੀ ਲੁੱਕ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦੀ ਹੈ। ਮੈਂ ਇੱਥੇ ਕੇਸਰ ਦੀ ਜਗ੍ਹਾ ਤੇ ਹਲਕਾ ਜਿਹਾ ਫੂਡ ਕਲਰ ਦੇ ਨਾਲ ਕੀ ਹੈ, ਇਹਨੂੰ ਥੋੜ੍ਹਾ ਡੈਕੋਰੇਟ ਕੀਤਾ ਸੀ। ਫਿੰਗਰ ਦੇ ਨਾਲ ਉਸ ਦੇ ਉੱਤੇ ਹਲਕੇ ਹਲਕੇ ਗੋਲ ਰਾਊਂਡ ਨਾਲ ਨਿਸ਼ਾਨ ਲਗਾਏ ਸੀ। ਤੁਸੀਂ ਵੀ ਇਸੇ ਤਰ੍ਹਾਂ ਜੇਕਰ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਜਿਹੜਾ ਕੇਸਰ ਆ, ਉਹ ਬਹੁਤ ਜ਼ਿਆਦਾ ਕੋਸਟਲੀ ਆ ਤੇ ਹਰ ਇੱਕ ਦੇ ਘਰ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ। ਇਸ ਕਰਕੇ ਤੁਸੀਂ ਮੇਰੀ ਵਾਂਗੂ ਹੀ ਇਸ ਦੇ ਉੱਤੇ ਕੀ ਆ, ਫੂਡ ਕਲਰ ਯੂਜ਼ ਕਰ ਸਕਦੇ ਹੋ। ਇਹ ਆਪਸ਼ਨਲ ਆ, ਜੇ ਚਾਹੋ ਤਾਂ ਕਰ ਵੀ ਸਕਦੇ ਹੋ, ਨਹੀਂ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਤੁਸੀਂ ਦੇਖੋ ਕਿ ਆਪਾਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਬਹੁਤ ਸਾਰੀ ਮਠਿਆਈ ਹੈ ਜਿਹੜੀ, ਉਹ ਘਰ ਵਿੱਚ ਤਿਆਰ ਕਰ ਲਈ ਹੈ ਤੇ ਪੂਰੀ ਤਰ੍ਹਾਂ ਸ਼ੁੱਧ ਤਿਆਰ ਕੀਤੀ ਗਈ ਹੈ ਤੇ ਆਪਾਂ ਆਪਣੀ ਅੱਖਾਂ ਦੇ ਸਾਹਮਣੇ ਤਿਆਰ ਕਰੀ ਹੈ, ਇਸ ਕਰਕੇ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਮਿਲਾਵਟ ਹੋਣ ਦਾ ਕੋਈ ਸ਼ੰਕਾ ਹੀ ਨਹੀਂ ਹੈ। ਇਹਨੂੰ ਆਪਾਂ ਘਰ ਵਿੱਚ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਕੇ ਇਸ ਨੂੰ ਜਿਹੜੇ ਡੱਬਿਆਂ ਦੇ ਵਿੱਚ ਵੀ ਪੈਕ ਕਰ ਸਕਦੇ ਹਾਂ। ਤੁਸੀਂ ਚਾਹੋ ਤਾਂ ਆਪਣੇ ਘਰ ਤੋਂ ਹੀ ਮਠਿਆਈ ਤਿਆਰ ਕਰਕੇ ਰਕਸ਼ਾ ਬੰਧਨ ਦੇ ਉੱਤੇ ਲੈ ਕੇ ਜਾ ਸਕਦੇ ਹੋ। ਤੇ ਮੈਂ ਬਹੁਤ ਸਾਰੀ ਮਠਿਆਈ ਇਸੇ ਤਰ੍ਹਾਂ ਤਿਆਰ ਕਰ ਲਈ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਦੇਖੋ ਫਰੈਂਡਸ, ਇਸ ਦੇ ਉੱਤੇ ਜਿਹੜੇ ਕੀ ਨੇ ਮੈਂ ਕੱਟੇ ਹੋਏ ਬਦਾਮਾਂ ਦੇ ਨਾਲ ਇਸ ਨੂੰ ਡੈਕੋਰੇਟ ਕੀਤਾ ਹੈ। ਪਹਿਲਾਂ ਫੂਡ ਕਲਰ ਲਗਾਇਆ ਹੈ ਤੇ ਫਿਰ ਇਸ ਦੇ ਉੱਤੇ ਇੱਕ ਇੱਕ ਹਾਫ ਦੇ ਵਿੱਚ ਕੱਟ ਕਰਕੇ ਬਦਾਮ, ਜਿਹੜਾ ਕਾਜੂ ਆ, ਸੌਰੀ, ਕਾਜੂ ਯੂਜ਼ ਕੀਤਾ ਸੀ, ਜਿਹੜਾ ਹਾਫ ਵਿੱਚ ਕੱਟ ਕਰਕੇ ਉਸ ਦੇ ਉੱਪਰ ਆਪਾਂ ਸਾਰਿਆਂ ਦੇ ਉੱਪਰ ਲਗਾਵਾਂਗੇ। ਇਸ ਤੋਂ ਬਾਅਦ ਵੀ ਜਦੋਂ ਇਹ ਆਪਣੀ ਮਠਿਆਈ ਹੈ ਜਿਹੜੀ ਰੈਡੀ ਹੋ ਜਾਵੇ, ਤਾਂ ਤੁਸੀਂ ਇਸ ਨੂੰ ਹੋਰ ਸੈੱਟ ਕਰਨ ਦੇ ਲਈ, ਥੋੜ੍ਹਾ ਸਖਤ ਕਰਨ ਦੇ ਲਈ ਇਸ ਨੂੰ ਫਰੀਜ਼ਰ 'ਚ ਰੱਖ ਸਕਦੇ ਹੋ। ਮੈਂ ਵੀ ਇਸ ਨੂੰ ਫਰੀਜ਼ਰ ਦੇ ਵਿੱਚ ਰੱਖ ਕੇ ਹੀ ਠੰਡਾ ਕੀਤਾ ਸੀ ਤੇ ਇਸ ਦੇ ਨਾਲ ਕੀ ਹੈ, ਜਿਹੜਾ ਇਹਦਾ ਟੇਸਟ ਆ ਉਹ ਵੀ ਵੱਧ ਜਾਂਦਾ ਤੇ ਇਹ ਥੋੜ੍ਹੇ ਸਖਤ ਹੋਣ ਦੇ ਨਾਲ ਬਿਲਕੁਲ ਹਲਵਾਈ ਦੀ ਤਰ੍ਹਾਂ ਤਿਆਰ ਕੀਤੇ ਹੋਏ ਪੇੜੇ ਬਣ ਜਾਂਦੇ ਨੇ। ਇਸ ਤਰ੍ਹਾਂ ਤੁਸੀਂ ਦੇਖੋਗੇ ਫਰੈਂਡਸ ਕਿ ਆਪਣੀ ਜਿਹੜੀ ਇਹ ਮਠਿਆਈ ਆ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।